ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਆਪਾਂ ਬਣਾਵਾਂਗੇ ਇੱਕ healthy snacks ਜਾਂ ਇੱਕ ਕਿ ਨੂਨ ਵਾਲੀਆਂ ਤਾਂ ਆਪਾਂ ਬਹੁਤ ਸਨੈਕਸ ਬਣਾ ਲੈਂਦੇ ਹਾਂ, ਤੇ ਫਿਰ ਕਦੀ ਕਦੀ ਆਪਾਂ ਨੂੰ ਮਿੱਠੇ ਦੀ ਇੰਨੀ ਕ੍ਰੇਵਿੰਗ ਹੁੰਦੀ ਹੈ ਕਿ ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕੀ ਬਣਾਈਏ ਤੇ ਕੀ ਖਾਈਏ। ਤੇ ਅੱਜ ਆਪਾਂ ਬਣਾਵਾਂਗੇ healthy snacks ਜਿਹੜੀਆਂ ਮਿੱਠੇ ਵਾਲੀਆਂ ਹੋਣਗੀਆਂ, ਨਟ ਸਾਰੇ ਨਟ ਪਾਵਾਂਗੇ ਉਹਨਾਂ ਦੇ ਵਿੱਚ, ਜਿਹੜੇ ਕਿ ਬੱਚੇ ਵੀ ਖੁਸ਼ ਹੋ ਕੇ ਖਾਣਗੇ ਤਾਂ ਵੱਡਿਆਂ ਨੇ ਵੀ ਤਾਂ ਖਾ ਹੀ ਲੈਣੇ, ਕੋਈ ਨਟ ਹੁੰਦੇ ਉਹਦੇ ਵਿੱਚ। ਤੇ ਆਓ ਤੁਹਾਡੇ ਨਾਲ ਜੋ ਮੇਰੇ ਨਾਲ ਕਿਚਨ ਦੇ ਵਿੱਚ ਅੱਜ ਆਪਾਂ ਬਣਾਵਾਂਗੇ ਨਟ, ਤੇ ਜਿਹੜੀ ਬਣੇਗੀ ਦਸਾਂ ਮਿੰਟਾਂ ਤੋਂ ਵੀ ਘੱਟ ਫਟਾਫਟ ਤੇ ਨਟਾਂ ਦੀ ਰੈਸਪੀ, ਜਿਹੜੀ ਕਿ ਤੁਸੀਂ ਵੀ ਖਾਓਗੇ ਤੇ ਬੱਚੇ ਵੀ ਖੁਸ਼ ਹੋ ਕੇ ਖਾਣਗੇ, ਤੇ ਮਿੱਠੇ ਦਾ ਮਿੱਠਾ ਹੋਏਗਾ ਤੇ ਹੈਲਥੀ ਦਾ ਹੈਲਥੀ ਹੋਏਗਾ। ਆ ਜਾਓ ਮੇਰੇ ਨਾਲ ਕਿਚਨ 'ਚ।
ਆਓ ਜੀ, ਆਪਾਂ ਕਰਨ ਲੱਗੇ ਹਾਂ ਸ਼ੁਰੂ ਹੁਣ। ਤੇ ਇਹ ਮੈਂ ਲੈ ਲਿਆ ਗ੍ਰੈਂਡਰ, ਮੇਰੇ ਕੋਲ ਹੈਗਾ ਗ੍ਰੈਂਡਰ, ਤੇ ਇਹ ਹੈਗਾ ਮੇਰੇ ਕੋਲ ਨਟ, ਜਿਹੜੇ ਮੇਰੇ ਕੋਲ ਸੀਗੇ ਨਟ ਘਰੇ ਉਹੀ ਆ। ਇਹਦੇ ਵਿੱਚ ਬਦਾਮ ਪਾਏ ਆ ਤੇ ਥੋੜੇ ਜਿਹੇ ਮਗਜ਼ ਪਾ ਲਏ, ਵਿੱਚ ਅਖਰੋਟ ਪਾ ਲਏ, ਤੇ ਜਿਹੜੇ ਵੀ ਤੁਹਾਡੇ ਕੋਲ ਨਟ ਹੈਗੇ ਆ ਤੁਸੀਂ ਉਹ ਨਟ ਲੈ ਸਕਦੇ ਆ, ਹਨਾ। ਤੇ ਜੇ ਜਿੱਦਾਂ ਵੀ ਜਿੱਦਾਂ ਦੇ ਵੀ ਘਰਾਂ 'ਚ ਹੁੰਦੇ ਆ ਆਪਣੇ ਕੋਲ, ਕਈ ਵਾਰ ਕੋਈ ਇੱਕ ਅੱਧਾ ਮਿਸਿੰਗ ਨਟ ਹੋ ਜਾਂਦਾ ਤਾਂ ਉਹਦੀ ਕੋਈ ਪ੍ਰੋਬਲਮ ਨਹੀਂ। ਜਿਹੜੇ ਨਟ ਤੁਹਾਨੂੰ ਲੱਗਦਾ ਆ, ਤੁਸੀਂ ਇਹਦੇ ਵਿੱਚ ਮੂੰਗਫਲੀ ਵੀ ਪਾ ਸਕਦੇ ਆ ਜਾਂ ਤੁਸੀਂ ਇਹਦੇ ਵਿੱਚ ਤਿਲ ਵੀ ਪਾ ਸਕਦੇ ਆ, ਪਰ ਮੇਰੇ ਕੋਲ ਤਿਲ ਹੈ ਨਹੀਂ ਸੀ ਤੇ ਮੈਂ ਤਿਲ ਨਹੀਂ ਪਾਏ। ਤੇ ਤੁਸੀਂ ਨਟ ਜਿਹੜੇ ਵੀ ਮਰਜ਼ੀ ਪਾ ਸਕਦੇ, ਤੁਹਾਡੀ ਆਪਣੀ ਪਸੰਦ ਦੇ ਆ। ਤੇ ਇਹ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਣਾ, ਇਹਨੂੰ ਗ੍ਰਾਈਂਡ ਕਰ ਲੈਣੇ ਆ। ਗ੍ਰਾਈਂਡ ਕਰ ਗ੍ਰਾਈਂਡ ਕਰਨੇ ਮੋਟੇ ਮੋਟੇ ਗ੍ਰਾਈਂਡ ਕਰਨੇ ਆ ਤੇ ਜ਼ਿਆਦਾ ਆਪਾਂ ਗ੍ਰਾਈਂਡ ਨਹੀਂ ਕਰਨੇ। ਜਿਹੜੇ ਪੰਪਕਿਨ ਸੀਡ ਜਿਹੜੇ ਹੈਗੇ ਆ ਮੇਰੇ ਕੋਲ, ਉਹ ਉਹ ਮੈਂ ਸਾਈਡ ਤੇ ਰੱਖ ਲਿਆ ਤੇ ਉਹ ਆਪਾਂ ਉਹਨਾਂ ਨੂੰ ਸਾਬਤੇ ਮੈਂ ਪਾਉਂਗੀ, ਮੈਨੂੰ ਚੰਗੇ ਲੱਗਦੇ ਆ। ਬਾਕੀ ਸਾਰਿਆਂ ਦੀ ਆਪਾਂ ਜੇ ਗ੍ਰਾਈਂਡ ਕਰਨੇ ਤੁਸੀਂ ਉਹ ਵੀ ਗ੍ਰਾਈਂਡ ਕਰ ਸਕਦੇ ਆ। ਤੇ ਇਹ ਹੁਣ ਸਾਰਿਆਂ ਨੂੰ ਆਪਾਂ ਫਿਰ ਇਕੱਠੇ ਕਰ ਦੇਣਾ, ਕਿਉਂਕਿ ਮੈਂ ਇਹਨਾਂ ਨੂੰ ਮਿਕਸ ਕਰਕੇ ਸਾਰਿਆਂ ਨੂੰ ਬਣਾਉਂਗੀ। ਟੇਸਟ ਹੁੰਦਾ ਸਾਰਿਆਂ ਦਾ ਆਪੋ ਆਪਣਾ, ਹਨਾ। ਤੇ ਜੇ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ, ਆਪਾਂ ਇਹਦਾ ਆਟਾ ਨਹੀਂ ਬਣਾਉਣਾ, ਇਹਨਾਂ ਨੂੰ ਮੋਟੇ-ਮੋਟੇ ਗ੍ਰਾਈਂਡ ਕਰਨੇ ਆ। ਬਹੁਤ ਈਜ਼ੀ ਤੇ ਪੰਜ ਮਿੰਟ ਦੇ ਲੈਸ ਦੈਨ ਪੰਜ ਮਿੰਟ ਤੁਹਾਡੀ ਬਣਨੇ ਵਾਲੀ ਹੈਗੀ ਆ ਸਵੀਟ। ਆਹ ਲਓ ਜੀ, ਆਪਾਂ ਰੱਖਿਆ ਹੁਣ ਫਰਾਈ ਪੈਨ, ਇਹ ਖਾਲੀ ਰੱਖਿਆ, ਇਹਦੇ ਵਿੱਚ ਕੁਛ ਨਹੀਂ ਪਾਇਆ, ਨਾ ਤੁਸੀਂ ਘਿਓ ਪਾਉਣਾ, ਨਾ ਇਹਦੇ ਵਿੱਚ ਕੋਈ ਤੁਸੀਂ ਮਿੱਠਾ ਪਾਉਣਾ। ਤੇ ਇਹਦੇ ਵਿੱਚ ਆਪਾਂ ਪਾਉਣਾ ਤਾਂ ਆਪਾਂ ਪਾਉਣਾ ਹੈਗਾ ਪੀਨਟ ਬਟਰ। ਪੀਨਟ ਬਟਰ ਤੁਸੀਂ ਤੁਸੀਂ ਦੇਖਣਾ ਵੀ ਤੁਸੀਂ ਕਿੰਨੇ ਕੁ ਨਟ ਬਣਾ ਪਾ ਰਹੇ ਹੋ। ਜੇ ਤੁਸੀਂ ਨਟ ਜ਼ਿਆਦਾ ਬਣਾਉਣੇ ਆ ਤਾਂ ਤੁਸੀਂ ਜ਼ਿਆਦਾ ਡੱਬੀ ਪੈ ਜਾਂਦੀ ਹੈ ਪੀਨਟ ਬਟਰ ਦੀ, ਤੇ ਜੇ ਤੁਸੀਂ ਘੱਟ ਬਣਾਉਣੇ ਆ ਤਾਂ ਤੁਸੀਂ ਇਹਦੀ ਅੱਧੀ ਡੱਬੀ, ਮੈਂ ਅੱਧੀ ਕੁ ਡੱਬੀ ਮਸਾਂ ਪਾਈ ਹੈ। ਤੇ ਛੋਟਾ ਜਿਹਾ ਪੀਸ ਇੱਕ ਚਾਕਲੇਟ ਦਾ ਲਿੱਤਾ ਸੀਗਾ ਤੇ ਉਹਨੂੰ ਕਲਰ ਚੜ੍ਹਨ ਲਈ, ਕਿਉਂਕਿ ਥੋੜਾ ਜਿਹਾ ਕਲਰ ਹੋ ਜਾਂਦਾ ਤੇ ਬੱਚੇ ਖੁਸ਼ ਹੋ ਕੇ ਖਾ ਲੈਂਦੇ ਆ। ਤੇ ਕੱਲ ਨੂੰ ਹੈਗਾ ਮਦਰਸ ਡੇ, ਤੇ ਮੈਨੂੰ ਲੱਗਾ ਸੀਗਾ ਕਿ ਮਦਰਸ ਡੇ ਆ ਰਿਹਾ ਤੇ ਕੁਛ ਬਣਾ ਕੇ ਦੇਈਏ, ਬੱਚੇ ਆਉਣਗੇ ਘਰੇ ਤਾਂ ਕੋਈ ਚੀਜ਼ ਸਪੈਸ਼ਲ ਜੀ ਬਣਾਈ ਜਾਵੇ ਜਿਹੜੀ ਚਾਹ ਨਾਲ ਤੇ ਜਾਂ ਉੱਦਾਂ ਵੀ ਬੈਠੇ ਮੰਚ ਕਰ ਲੈਣ, ਜਦੋਂ ਵੀ ਉਹਨਾਂ ਨੂੰ ਜੀ ਕਰੇ ਵੀ ਮੈਨੂੰ ਕੋਈ ਮਿੱਠਾ ਖਾਣ ਨੂੰ ਚਾਹੀਦਾ ਹੈ। ਚਾਕਲੇਟ ਆਪਾਂ ਥੋੜੀ ਜਿਹੀ ਮੈਲਟ ਕੀਤੀ, ਜਦੋਂ ਚੰਗੀ ਤਰ੍ਹਾਂ ਉਹ ਮੈਲਟ ਹੋ ਗਏ, ਚਾਕਲੇਟ ਤੇ ਪੀਨਟ ਮਿਕਸ ਹੋ ਗਏ ਚੰਗੀ ਤਰ੍ਹਾਂ, ਤੇ ਆਪਾਂ ਉਹਦੇ ਵਿੱਚ ਜਿਹੜੇ ਨਟ ਗ੍ਰਾਈਂਡ ਕੀਤੇ ਸੀ ਉਹ ਕਰਤੇ। ਬਸ ਆਪਣਾ ਇੰਨਾ ਕੁ ਜਿਹਾ ਕੰਮ ਆ।
ਆਪਾਂ ਇਹਨੂੰ ਚੰਗੀ ਤਰ੍ਹਾਂ, ਗੈਸ ਮੈਂ ਬੰਦ ਕਰ ਦਿੱਤਾ ਹੈ ਕਿਉਂਕਿ ਆਪਾਂ ਉਹਨੂੰ ਮੈਲਟ ਕਰਨਾ ਸੀ ਬਸ, ਉਹਨੂੰ ਮਚਾਉਣਾ ਨਹੀਂ, ਕਿਉਂਕਿ ਛੇਤੀ ਚਾਕਲੇਟ ਛੇਤੀ ਕੈਰਾਮਲ ਹੋ ਜਾਂਦੀ ਹੈ, ਮੱਚ ਜਾਂਦੀ ਹੈ ਫਿਰ। ਤੇ ਇਸ ਕਰਕੇ ਆਪਾਂ ਬਸ ਉਹਨਾਂ ਨੂੰ ਥੋੜ੍ਹਾ ਜਿਹਾ ਗਰਮ ਕੀਤਾ, ਗਰਮ ਕਰਕੇ ਮੈਲਟ ਕਰ ਲਿਆ ਚੰਗੀ ਤਰ੍ਹਾਂ। ਤੇ ਆ ਜੀ ਮੈਂ ਇਹ ਹੈਗੀ ਮੈਂ ਪੇਪਰ ਲਿਆ ਹੈ ਤੇ ਪੇਪਰ ਵਿਛਾ ਲਿਆ ਟਰੇ ਦੇ ਵਿੱਚ। ਜੇ ਤੁਸੀਂ ਵਿਛਾਉਣਾ ਚਾਹੁੰਦੇ, ਨਹੀਂ ਵੀ ਵਿਛਾਉਣਾ ਚਾਹੁੰਦੇ ਤਾਂ ਵੀ ਟਰੇ ਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ। ਥੋੜ੍ਹਾ ਜਿਹਾ ਥੱਲੇ ਘਿਓ ਜਾਂ ਤੇਲ ਜੋ ਮਾੜਾ ਮੋਟਾ ਜਿਹਾ ਲਾ ਕੇ, ਕਿਉਂਕਿ ਥੱਲੇ ਜੰਮੇ ਨਾ। ਤੇ ਮੈਂ ਤਾਂ ਬਸ ਮੇਰੇ ਕੋਲ ਪੇਪਰ ਹੈਗਾ ਗਰੀਸ ਪ੍ਰੂਫ ਇਹ, ਤੇ ਇਸ ਕਰਕੇ ਮੈਂ ਇਹ ਵਿਛਾ ਲਿਆ। ਤੇ ਇਹਨੂੰ ਕੁਛ ਨਹੀਂ ਕਰਨਾ ਹੁਣ, ਬਸ ਇਹਨੂੰ ਆਪਾਂ ਪਤਲੀ ਪਤਲੀ ਲੇਅਰ ਬਣਾ ਦੇਣੀ ਹੈ। ਤੁਹਾਡੇ ਤੇ ਆ ਤੁਸੀਂ ਮੋਟੀ ਲੇਅਰ ਬਣਾਉਣੀ ਹੈ ਜਾਂ ਪਤਲੀ ਬਣਾਉਣੀ ਆ। ਦੇਖ ਲਓ, ਇਹਦੇ ਵਿੱਚ ਮੈਂ ਕੋਈ ਚੀਜ਼ ਨਹੀਂ, ਮੈਂ ਲੈਸ ਦੈਨ ਆਪਾਂ ਨੂੰ ਲੱਗੇ ਪੰਜ ਮਿੰਟ ਇਹਨੂੰ ਬਣਾਉਣ ਨੂੰ। ਤੇ ਕਈ ਵਾਰ ਅਸੀਂ ਚੀਜ਼ਾਂ ਸੋਚ ਰਹੇ ਨੇ, ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕੀ ਬਣਾਈਏ ਤੇ ਕੀ ਕਰੀਏ ਤੇ ਕਿਵੇਂ ਬਣੂਗਾ, ਹਨਾ। ਤੇ ਕਿ ਆਪਾਂ ਨੂੰ ਬਾਹਰੋਂ ਲੈਂਦੇ ਤਾਂ ਆਪਾਂ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਮਿਲਦੀਆਂ ਆ, ਤੇ ਉਹਨਾਂ 'ਚ ਓਨੀ ਕੁ ਹੁੰਦੀ ਹੈ ਬਰਕਤ ਵੀ ਭੋਰਾ ਕੁ ਹੁੰਦੀ ਹੈ, ਉਹਦੀ ਖਾਧੀਆਂ ਜਾਂਦੀਆਂ। ਤੇ ਜੇ ਘਰੇ ਚੀਜ਼ ਬਣਾਉਂਦੇ ਤਾਂ ਉਹਦੇ 'ਚ ਕਿੰਨੀ ਬਰਕਤ ਹੁੰਦੀ ਹੈ। ਦੇਖੋ ਹੁਣ ਮੈਂ ਆਹ ਨਟ ਕਿੰਨੇ ਕੁ ਥੋੜ੍ਹੇ ਥੋੜ੍ਹੇ ਨਟ ਸਾਰੇ ਪਾਏ ਆ, ਜਿੰਨੇ ਕੁ ਆਪਣੇ ਘਰਾਂ 'ਚ ਹੁੰਦੇ ਆ। ਤੇ ਨਟ ਲਓ ਤੇ ਉਹਨੂੰ ਬਸ ਹੁਣ ਦੇਖੋ ਇਹਨੂੰ ਆਪਾਂ ਨਾਈਸਲੀ ਤੇ ਪਤਲੀ ਪਤਲੀ ਮੈਂ ਲੇਅਰ ਬਣਾ ਰਹੀ ਹਾਂ, ਬਾਹਲੀ ਮੋਟੀ ਨਹੀਂ ਬਣਾ ਰਹੀ। ਬਾਕੀ ਤੁਹਾਡੇ ਤੇ ਤੁਸੀਂ ਕਿੰਨੀ ਮੋਟੀ ਬਣਾਉਣੀ ਆ, ਜਾਂ ਕੋਈ ਤੁਹਾਡੇ ਕੋਲ ਸਾਈਜ਼ ਆ, ਜਾਂ ਕੋਈ ਤੁਹਾਡੇ ਕੋਲ ਡਿਜ਼ਾਈਨ ਆ ਤੁਸੀਂ ਬਣਾਉਣਾ ਆ, ਉਹ ਤੁਹਾਡੇ ਤੇ ਆ ਤੁਸੀਂ ਕਿਹੜਾ ਡਿਜ਼ਾਈਨ ਬਣਾਉਣਾ, ਕਿੱਦਾਂ ਦਾ ਬਣਾਉਣਾ। ਮੈਂ ਤਾਂ ਸਿੰਪਲ ਜੀ, ਆਪਾਂ ਤਾਂ ਮਠਿਆਈ ਵਾਂਗੂ ਟੁਕੜੀਆਂ ਕੱਟ ਦੇਣੀਆਂ ਆ। ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬਣਾ ਕੇ ਰੱਖ ਕੇ ਤੇ ਇਹਨੂੰ ਮੈਂ ਰੱਖਣਾ ਹੈਗਾ ਫਰਿੱਜ ਦੇ ਵਿੱਚ ਘੰਟੇ ਡੇਢ ਘੰਟੇ ਕੁ ਲਈ, ਘੰਟੇ ਡੇਢ ਘੰਟੇ ਲਈ, ਜਿੰਨਾ ਵੀ ਤੁਹਾਡੇ ਕੋਲ ਟਾਈਮ ਹੈਗਾ। ਤੇ ਇਹ ਨਾਲੇ ਤਾਂ ਠੰਡਾ ਹੋ ਜਾਏਗਾ ਉਦੋਂ ਤੱਕ, ਤੇ ਨਾਲੇ ਇਹ ਥੋੜ੍ਹਾ ਜੰਮ ਜਾਏਗਾ, ਤੇ ਫਿਰ ਆਪਾਂ ਇਹਨੂੰ ਨੂੰ ਕੱਟ ਲਵਾਂਗੇ। ਤੇ ਓਨਾ ਚਿਰ ਚਲੋ ਮੈਂ ਕੋਈ ਹੋਰ ਕੰਮ ਕਰਦੀ ਹਾਂ, ਤੇ ਆਪਾਂ ਹੁਣ ਇਹਨੂੰ ਰੱਖ ਦਿੰਦੇ ਹਾਂ ਬਸ ਇਹਨੂੰ ਸਾਫ਼ ਜਿਹਾ ਸਾਈਡਾਂ ਤੋਂ ਕੋਰਨਰ ਤੋਂ ਕਰਕੇ। ਹਲੋ ਜੀ, ਤੇ ਆਪਾਂ ਹੁਣ ਇਹਨੂੰ ਰੱਖ ਦੇਣਾ ਫਰਿੱਜ ਦੇ ਵਿੱਚ। ਪਲੀਜ਼ ਜੇ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਓ। ਇਹੋ ਜਿਹੀਆਂ ਰੈਸਪੀਆਂ ਤੁਹਾਨੂੰ ਮੈਂ ਨਾਲ ਦੀ ਨਾਲ ਦਿੰਦੀ ਰਹਾਂਗੀ, ਤੇ ਮੇਰੇ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਲੋ ਜੀ, ਹੁਣ ਆਪਾਂ ਇਹਨੂੰ ਰੱਖਿਆ ਦੋ ਕੁ ਘੰਟੇ ਫਰਿੱਜ ਦੇ ਵਿੱਚ। ਹੁਣ ਆਪਾਂ ਲੱਗੇ ਇਹਨੂੰ ਕੱਟਣ, ਕਿਉਂਕਿ ਇਹਦੇ ਵਿੱਚ ਥੋੜ੍ਹੇ ਸਾਫ਼ ਤੇ ਨਟ ਵੀ ਹੈ ਤੇ ਮੋਟੇ, ਥੋੜ੍ਹਾ ਜਿਹਾ ਹਾਰਡ ਹੁੰਦਾ ਹੈ ਕੱਟਣ ਲਈ, ਕਿਉਂਕਿ ਇਹ ਨਾਈਫ ਵਿੱਚ ਸਟਕ ਹੋ ਜਾਂਦਾ। ਤੇ ਇੰਨੀ ਸੌਫਟ ਬਣਦੀ ਹੈ, ਇੰਨੀ ਸੌਫਟ ਹੈਗੀ ਹੈ, ਤੇ ਕੋਈ ਵੀ ਇਹਨੂੰ ਖਾ ਸਕਦਾ ਆ। ਤੇ ਬੱਚੇ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਆ ਨਟਾਂ ਦੇ ਨਾਲ, ਕਿਉਂਕਿ ਚਾਕਲੇਟ ਲੱਗੀ ਹੈ ਥੋੜ੍ਹੀ ਜਿਹੀ ਤੇ ਮਿੱਠੇ ਦੀ ਜਗ੍ਹਾ ਤੇ ਪੀਨਟ ਬਟਰ ਪਾਇਆ ਹੋਇਆ, ਤੇ ਇਸ ਕਰਕੇ ਬੱਚੇ ਇਹਨੂੰ ਬੜੇ ਖੁਸ਼ ਹੋ ਕੇ ਖਾਂਦੇ ਆ। ਤੇ ਕਦੇ ਕਦੇ ਆਪਾਂ ਨੂੰ ਵੀ ਹੁੰਦਾ ਕਿ ਸਾਨੂੰ ਵੀ ਹੁੰਦਾ ਕਿ ਕੋਈ ਨਾ ਕੁਛ ਨਾ ਕੁਛ ਮਿੱਠਾ ਜ਼ਰੂਰ ਮਿਲ ਜੇ ਸਾਨੂੰ ਮਾੜਾ ਮੋਟਾ। ਤੇ ਇਸ ਚੀਜ਼ ਦੇ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ 'ਚ ਆਪਾਂ ਨੂੰ ਖਾਣ ਦਾ ਫਾਇਦਾ, ਜੇ ਘਰੇ ਬਣਿਆ ਪਿਆ ਹੁੰਦਾ ਤਾਂ ਤੁਸੀਂ ਇਹ ਚੀਜ਼ ਦਾ ਇੱਕ ਦੋ ਪੀਸ ਲੈ ਲਓ ਤੇ ਤੁਹਾਡੀ ਕਰੇਵਿੰਗ ਜਿਹੜੀ ਉਹ ਖਤਮ ਹੋ ਜਾਂਦੀ ਹੈ। ਦੇਖੋ ਜੀ ਕਿੰਨਾ ਸੋਹਣਾ ਇਹ ਬਣ ਕੇ ਤਿਆਰ ਹੋ ਗਿਆ, ਪੀਸਸ ਕੱਟੇ ਗਏ।
ਵੀ ਕਿੰਨਾ ਟਾਈਮ ਲੱਗਿਆ, ਪੰਜ ਮਿੰਟ ਮੇਰੇ ਲੱਗੇ ਨਹੀਂ ਬਣਨ ਨੂੰ, ਬਸ ਠੰਡਾ ਹੋਣ ਨੂੰ ਥੋੜਾ ਟਾਈਮ ਲੱਗਿਆ, ਹੋਰ ਇਹ 'ਚ ਕੁਛ ਨਹੀਂ ਕੀਤਾ। ਤੇ ਜੇ ਤੁਸੀਂ ਵੀ ਤੁਹਾਨੂੰ ਪਸੰਦ ਹੈ ਤਾਂ ਜ਼ਰੂਰ ਘਰੇ ਬਣਾਇਆ ਕਰੋ ਤੇ ਇਹੋ ਜਿਹੀਆਂ ਚੀਜ਼ਾਂ ਆਪਣੇ ਬੱਚਿਆਂ ਨੂੰ ਖਿਲਾਇਆ ਕਰੋ। ਆ ਦੇਖ ਕਿੰਨੇ ਸੋਹਣੇ ਮੇਰੇ ਟੁਕੜੀਆਂ ਕੱਟ ਕੱਟ ਕੇ, ਦੇਖੋ ਜੀ ਕਿੰਨੀਆਂ ਸੋਹਣੀਆਂ ਪਤਲੀਆਂ ਪਤਲੀਆਂ ਮੈਂ ਟੁਕੜੀਆਂ ਕੱਟੀਆਂ ਤੇ ਸੌਫਟ ਆ ਇੰਨੀ ਤੇ ਬੜੀ ਟੇਸਟੀ ਆ, ਮਿੱਠਾ ਵੀ ਆ, ਸਾਰਾ ਕੁਛ ਆ ਤੇ ਹੈਲਥੀ ਵੀ ਆ ਨਾ। ਤੇ ਤੁਸੀਂ ਜ਼ਰੂਰ ਇਹਨੂੰ ਬਣਾ ਕੇ ਦੇਖਿਓ ਘਰੇ। ਤੇ ਅੱਜ ਦਾ ਵਲੋਗ ਆਪਣਾ ਇੱਥੇ ਤੱਕ ਸੀ। ਹੋਪ ਤੁਹਾਨੂੰ ਪਸੰਦ ਆਇਆ ਹੋਊਗਾ। ਨਵੀਂ ਨਵੀਆਂ ਇਹੋ ਜਿਹੀਆਂ ਛੋਟੀਆਂ ਛੋਟੀਆਂ ਟਿਪਸ ਜਿਹੜੀਆਂ ਹੈਗੀਆਂ ਤੁਹਾਨੂੰ, ਰੈਸਪੀਸ ਹੋ ਗਈਆਂ ਜਿਹੜੀਆਂ ਸਨੈਕਸ ਰੋਟੀ ਦੇ ਨਾਲ, ਚਾਹ ਭੁੱਖ ਲੱਗਣ ਤੇ ਤੁਸੀਂ ਖਾ ਸਕਦੇ ਹੋ ਚਾਹ ਦੇ ਨਾਲ, ਜਾਂ ਕੋਈ ਤੁਹਾਡੇ ਆਇਆ ਗਿਆ ਹੋਵੇ ਤਾਂ ਉਹਨੂੰ ਦੇ ਸਕਦੇ ਹੋ। ਅੱਜ ਦਾ ਵਲੋਗ ਇੱਥੇ ਤੱਕ ਸੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।